ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਲੁਹਾਮ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਤੇ ਨੇੜੇ ਮੁੱਦਕੀ ਮੇਨ ਸ਼ਹਿਰ, ਮੇਨ ਕਸਬਾ ਇਸ ਵੀਰ ਹਰਾਂ ਨੂੰ ਲੱਗਦਾ। ਤੇ ਘਰੇਲੂ ਪਰਿਵਾਰ ਦੇ ਕੋਲੇ ਇੱਕ ਇਹ ਝੋਟੀ ਵਿਕਰੀ ਵਾਲੀ ਆ। ਇਹਦੀ ਸਾਰੀ ਡਿਟੇਲ ਜਿਹੜੀ ਵੀ ਹੋਈ ਉਹ ਆਪਾਂ ਮਾਲਕਾਂ ਤੋਂ ਪੁੱਛਾਂਗੇ, ਕਿੰਨੇ ਦਿਨ ਪਏ ਆ ਇਹਦੇ ਤੇ ਕਿਹੜਾ ਸੂਆ ਸੂੰਦੀ, ਸਾਰੀਆਂ ਗੱਲਾਂ ਬਾਤਾਂ ਤੁਹਾਨੂੰ ਪੁੱਛ ਕੇ ਤੁਹਾਡੇ ਨਾਲ ਸਾਂਝੀਆਂ ਕਰ ਦਿਆਂਗੇ। ਤੁਸੀਂ ਕੇਰਾਂ ਵੀਰ ਨੇ ਚਲੋ ਖੋਲ ਲਈ, ਇਹਦੀ ਤੋਰ ਚੈੱਕ ਕਰ ਲਓ। ਕੱਦ ਕਾਠ ਦਾ ਅੰਦਾਜ਼ਾ ਲਾ ਲਓ, ਪਲੀ ਸੰਭੀ ਦਾ ਅੰਦਾਜ਼ਾ ਲਾ ਲਓ, ਆਪਸੀ ਥਣਾਂ ਦੀ ਗੈਪ ਗੂਪ ਦੂਰੀ ਬਹੁਤ ਚੰਗੀ ਆ। ਬੰਨ੍ਹ ਦੇ ਵੀਰੇ ਕੇਰਾਂ ਇਹਨੂੰ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਵੀਰੇ ਨਾਂ ਤੇ ਐਡਰੈਸ ਦੱਸੀਏ।
ਨਾਮ ਜੀ ਮੇਰਾ ਬੱਬੂ ਆ, ਪਿੰਡ ਲੁਹਾਮ ਆ ਜੀ।
ਨਾਮ ਬੱਬੂ, ਪਿੰਡ ਲੁਹਾਮ ਆ ਗਿਆ, ਜ਼ਿਲ੍ਹਾ ਫਿਰੋਜ਼ਪੁਰ ਆ ਗਿਆ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਵੀਰੇ?
8198050735।
ਇੱਕ ਵਾਰੀ ਹੋਰ ਰਿਪੀਟ ਕਰੀਏ।
8198050735।
ਆਪਣੀ ਦੁਕਾਨ ਆ ਚੌਂਕ ਦੇ ਵਿੱਚ ਹਨਾ?
ਹਾਂਜੀ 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 ਹਾਂਜੀ
ਬੱਬੂ ਹਨਾ? ਤੇ ਆ ਕੇ ਉੱਥੇ ਜਿਹੜਾ ਮਰਜ਼ੀ ਸੱਜਣ ਹਨਾ ਆਪਣੇ ਨਾਲ ਸੰਪਰਕ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ।
ਤੇ ਝੋਟੀ ਆਪਣੇ ਘਰ ਦੀ ਵੀਰੇ?
ਹਾਂਜੀ, ਘਰ ਦੀ ਹੈ ਜੀ।
ਠੀਕ ਹੈ, ਠੀਕ ਹੈ। ਕਿਹੜਾ ਸੂਆ ਇਹ ਸੂਗੀ ਵੀਰੇ ਹੁਣ?
ਇਹ ਦੂਜੇ ਸੂਏ ਸੂਣ ਵਾਲੀ ਹੈ ਜੀ।
ਦੂਜਾ ਸੂਆ ਸੂਗੀ।
ਹਾਂਜੀ।
ਦਿਨ ਕਿੰਨੇ ਪਏ ਇਹਦੇ ਹਜੇ?
ਦਿਨ ਇਹਦੇ ਜੀ ਬਸ ਕੱਲ੍ਹ ਨੂੰ ਪੂਰੇ ਆ ਦਿਨ ਜੀ, ਜੇ ਉੱਤੇ।
ਉੱਪਰ ਲੈ ਜੇ ਹਨਾ, ਕੱਲ ਨੂੰ ਦਿਨ ਪੂਰੇ ਆ, ਦਿਨ ਉੱਤੇ ਲੈ ਜੇ ਪੰਜ ਚਾਰ, ਉਹ ਵੱਖਰੇ ਆ।
ਹਾਂਜੀ, ਉੱਤੇ ਜਿਹੜੇ ਦਿਨ। ਹਾਂਜੀ ਹਾਂਜੀ।
ਪਹਿਲੇ ਸੂਏ ਕਿੰਨਾ ਕੁ ਦੁੱਧ ਚੋਂਦੇ ਰਹੇ ਵੀਰੇ ਤੁਸੀਂ ਆਪਦੀ ਸੇਵਾ ਤੇ?
ਇਹ 14-15 ਲੀਟਰ ਚੋਂਦੇ ਰਹੇ ਆ ਜੀ ਦੋਵਾਂ ਟਾਈਮਾਂ ਦਾ ਜੀ।
ਓਕੇ, 14 ਤੋਂ 15 ਲੀਟਰ ਦੁੱਧ ਆਪਾਂ ਆਪਣੀ ਸੇਵਾ ਤੇ ਚੋਂਦੇ ਰਹੇ ਆ। ਫਿਰ ਐਤਕੀ ਤਾਂ ਵੱਧ ਕੱਢੂਗੀ ਕਰਮਾਂ ਵਾਲੀ ਹਨਾ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਟੀਕੇ ਟੂਕੇ ਕਿਹੜੇ ਤੋਂ, ਗੱਭਣ ਆ ਕਿ ਮਾਲੀ ਤੋਂ ਆ, ਪੁੱਛਿਆ ਕਰੋ।
ਇਹਨਾਂ ਤਾਂ ਨਹੀਂ ਕੋਈ, ਇਹਨਾਂ ਤਾਂ ਨਹੀਂ ਘਰੇ ਡੈਡੀ ਨੂੰ ਪਤਾ ਜੀ ਇਹਦਾ ਤਾਂ।
ਠੀਕ ਆ, ਬਾਪੂ ਨੂੰ ਪਤਾ ਘਰੇ।
ਹਾਂਜੀ ਹਾਂਜੀ।
ਓਕੇ, ਊਂ ਸੱਜਣੋ ਇੱਕ ਰੰਗ ਕਾਲੀ ਹੈ। ਤੇ ਬਾਕੀ ਵੀਰੇ ਭਾਰ ਪੂਰੇ ਲੋ, ਬੇਫਿਕਰੀ, ਗਰੰਟੀ ਵਾਲੀ ਆ।
ਨਹੀਂ ਨਹੀਂ, ਬੇਫਿਕਰੀ ਹੈ ਜੀ। ਹਾਂਜੀ ਹਾਂਜੀ।
ਲੈ ਹੁਣ ਕਰਾ ਤੋਰ ਚੈੱਕ ਮੇਰਾ ਭਰਾ, ਹੈ ਨੂੰ ਲੈ ਚੱਲ ਅੰਦਰ ਨੂੰ। ਸੱਜਣੋ ਦੂਸਰਾ ਸੂਆ ਸੂੰਦੀ ਆ, ਦਿਨ ਕੱਲ ਨੂੰ ਪੂਰੇ ਆ, ਹਜੇ ਲੈ ਜੂਗੀ ਝੋਟੀ ਕਰਦੀ ਕਰਾਉਂਦੀ 5-4 ਦਿਨ ਲੇਵੇ ਭਾਂਡੇ ਦੀਆਂ ਤਿਆਰੀ ਸੋਹਣੀ ਕੀਤੀ ਹੋਈ ਆ। ਇੱਕ ਰੰਗ ਕਾਲੀ ਆ ਤੇ ਆਪਸੀ ਥਣਾਂ ਦੀ ਗੈਪ ਦੂਰੀ ਬਹੁਤ ਸੋਹਣੀ ਆ। ਸਿਰ ਮੂੰਹ ਦੀ ਕੁਆਲਿਟੀ ਚੈੱਕ ਕਰ ਲਓ। ਬਾਕੀ ਰੇਟ ਵੀਰ ਹਰੀ ਕੀ ਕਰਦੇ ਆ ਉਹ ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦੇਣਾ। ਇੱਥੋਂ ਦੇਖੋ, ਐਨ ਤੁਹਾਨੂੰ ਨਾ ਸਾਰਾ ਸ਼ੀਸ਼ਾ ਸਾਹਮਣੇ ਕਰਤਾ। ਓਕੇ ਰਿਪੋਰਟ ਝੋਟੀ ਆ, ਬੜੀ ਪਲੀ ਸੰਭੀ ਤੇ ਨਿੱਗਰ। ਤੇ ਵੀਰੇ ਦਾ ਬੰਨ ਲਾ ਕੀ ਰੇਟ ਕਰਾਂਗੇ?
ਰੇਟ ਨਾ ਜੀ 180 ਕਰਦੇ ਆ, ਮੰਗਦੇ ਆ ਜੀ।
ਠੀਕ ਹੈ, ਡਿਮਾਂਡ ਇਹਦੀ ਕਰਦੇ ਆਪਾਂ 1,80,000।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਠੀਕ ਆ, ਓਕੇ ਰਿਪੋਰਟ। ਲੈ ਵੀ ਸੱਜਣੋ, 1,80,000 ਰੁਪਈਆ ਵੀਰ ਹਰਾਂ ਨੇ ਇਹਦਾ ਰੇਟ ਜਿਹੜਾ ਰੱਖਿਆ, ਰੇਟ ਮਾਲਕਾਂ ਦਾ ਹੁੰਦਾ ਸੱਜਣੋ, ਪਸੰਦ ਤੁਹਾਡੀ ਆ ਹਨਾ। ਤੇ ਇੱਥੋਂ ਫਿਰ ਵੀ ਤਸੱਲੀ ਕਰ ਲਓ, ਝੋਟੀ ਸੋਹਣੀ ਆ, ਕੋਲੇ ਆ ਕੇ ਵੇਖ ਲਿਓ, ਤੁਹਾਡਾ ਸੌਦਾ ਜਿੱਥੇ ਹੋ ਜਾਂਦਾ ਉਹ ਤੁਹਾਡੇ ਤੇ ਆ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਬਹੁਤ ਸੋਹਣਾ ਲੇਵਾ ਤਿਆਰ ਕਰਿਆ ਹੈ ਝੋਟੀ। ਧੰਨਵਾਦ ਵੀਡੀਓ ਨੂੰ ਵੇਖਣ ਲਈ।